ਇੱਕ ਵਾਰ 10-12 ਸਾਲਾਂ ਦਾ ਬੱਚਾ ਆਪਣੇ ਮਾਂ-ਪਿਓ ਦੇ ਨਾਲ ਦਾਦਾ-ਦਾਦੀ ਨੂੰ ਮਿਲਣ ਪਿੰਡ ਗਿਆ। ਉਹਨੂੰ ਬੜਾ ਚੰਗਾ ਲੱਗਦਾ ਸੀ ਪਿੰਡ ਦੀਆਂ ਗਲੀਆਂ ਵਿੱਚ ਫਿਰਨਾ, ਪਰ ਮਾਂ ਉਹਨੂੰ ਹਮੇਸ਼ਾ ਰੋਕ ਦਿੰਦੀ, ਉਹਨੂੰ ਮਿੱਟੀ 'ਚ ਨਾ ਖੇਡਣ ਦਿੰਦੀ ਕਿ ਪੁੱਤ, ਬਹੁਤ ਗੰਦੀ ਆ, ਤੂੰ ਗੰਦਾ ਹੋ ਜਾਣਾ। ਉਹਨੂੰ ਦਰਖਤਾਂ 'ਤੇ ਨਾ ਚੜ੍ਹਨ ਦਿੰਦੇ, ਉਹਨੂੰ ਧੁੱਪ 'ਚ ਨਾ ਨਿਕਲਣ ਦਿੰਦੀ। ਬੱਚਾ ਖੁੱਲ੍ਹ ਕੇ ਵੀ ਖੇਡ ਨਹੀਂ ਸੀ ਸਕਦਾ ਉੱਥੇ। ਖੈਰ, ਐਦਾਂ ਹੀ ਇੱਕ ਹਫ਼ਤਾ ਨਿਕਲ ਗਿਆ। ਉਹਨਾਂ ਦੇ ਵਾਪਸ ਜਾਣ ਦਾ ਟਾਈਮ ਹੋ ਗਿਆ। ਵਾਪਸ ਜਾਣ ਤੋਂ ਇੱਕ ਦਿਨ ਪਹਿਲਾਂ ਉਹ ਆਪਣੇ ਦਾਦਾ ਜੀ ਕੋਲ ਬੈਠਾ ਸੀ। ਦਾਦੇ ਨਾਲ ਉਹਦੀ ਬੜੀ ਬਣਦੀ ਸੀ। ਉਹਨੇ ਆਪਣੇ ਦਾਦਾ ਜੀ ਨੂੰ ਸਹਿਜ ਸੁਭਾਅ ਕਿਹਾ ਕਿ ਦਾਦਾ ਜੀ, ਮੈਂ ਜ਼ਿੰਦਗੀ ਵਿੱਚ ਇੱਕ ਵੱਡਾ ਇਨਸਾਨ ਬਣਨਾ ਚਾਹੁੰਦਾ ਹਾਂ। ਦਾਦਾ ਜੀ ਨੇ ਅੱਗਿਓਂ ਹੱਸ ਕੇ ਕਿਹਾ ਕਿ ਪੁੱਤ, ਵੱਡਾ ਇਨਸਾਨ ਤਾਂ ਹੀ ਬਣ ਸਕਦਾ ਜੇ ਤੂੰ ਚੰਗਾ ਇਨਸਾਨ ਬਣੇਗਾ ਤੇ ਸਫਲ ਇਨਸਾਨ ਬਣੇਗਾ। ਉਹ ਦਾਦਾ ਜੀ ਨੂੰ ਪੁੱਛਣ ਲੱਗਾ ਕਿ ਚੰਗਾ ਇਨਸਾਨ ਤੇ ਸਫਲ ਇਨਸਾਨ ਕਿਵੇਂ ਬਣਿਆ ਜਾਊਗਾ? ਦਾਦਾ ਜੀ ਕਹਿਣ ਲੱਗੇ ਕਿ ਸਫਲ ਇਨਸਾਨ ਤਾਂ ਤਾਂ ਹੀ ਬਣਿਆ ਜਾਂਦਾ ਪੁੱਤ, ਜੇਕਰ ਅਸੀਂ ਜ਼ਿੰਦਗੀ ਵਿੱਚ ਆਉਣ ਵਾਲੀਆਂ ਔਕੜਾਂ ਨੂੰ ਖਿੜੇ ਮੱਥੇ ਸਵੀਕਾਰ ਕਰੀਏ ਤੇ ਉਹਨਾਂ ਦਾ ਸਾਹਮਣਾ ਕਰਕੇ ਅੱਗੇ ਵਧੀਏ। ਇਹ ਤਾਂ ਹੀ ਹੋ ਸਕਦਾ ਜੇਕਰ ਅਸੀਂ ਆਪਣੀ ਆਰਾਮ ਪ੍ਰਸਤ ਜ਼ਿੰਦਗੀ ਨੂੰ ਤਿਆਗੀਏ, ਆਪਣੇ ਆਪ ਨੂੰ ਸਟਰੋਂਗ ਬਣਾਈਏ, ਕੰਫਰਟ ਜ਼ੋਨ ਛੱਡੀਏ। ਫਿਰ ਦਾਦਾ ਜੀ ਨੇ ਕਿਹਾ, ਤੈਨੂੰ ਐਦਾਂ ਨਹੀਂ ਸਮਝ ਆਊਗੀ, ਚੱਲ ਮੇਰੇ ਨਾਲ ਚੱਲ। ਦਾਦਾ ਜੀ ਉਹਨੂੰ ਨਾਲ ਲੈ ਕੇ ਚਲੇ ਗਏ ਤੇ ਇੱਕ ਨਰਸਰੀ ਵਿੱਚੋਂ ਦੋ ਬੂਟੇ ਲੈ ਕੇ ਆਏ। ਉਹਨਾਂ ਨੇ ਇੱਕ ਬੂਟਾ ਘਰ ਦੇ ਅੰਦਰ ਗਮਲੇ ਵਿੱਚ ਆਪਣੇ ਪੋਤੇ ਦੇ ਹੱਥੋਂ ਹੀ ਲਗਵਾਇਆ ਤੇ ਦੂਜਾ ਬੂਟਾ ਘਰ ਦੇ ਬਾਹਰ ਲਗਵਾ ਦਿੱਤਾ ਤੇ ਬੱਚੇ ਨੂੰ ਪੁੱਛਿਆ ਕਿ ਤੈਨੂੰ ਕੀ ਲੱਗਦਾ ਕਿ ਕਿਹੜਾ ਬੂਟਾ ਜਲਦੀ ਵੱਡਾ ਹੋਊਗਾ? ਉਹ ਕਹਿਣ ਲੱਗਾ ਕਿ ਦਾਦਾ ਜੀ, ਜ਼ਾਹਰ ਜਿਹੀ ਗੱਲ ਆ, ਜੋ ਘਰ ਦੇ ਅੰਦਰ ਆ ਉਹ ਜਲਦੀ ਵੱਡਾ ਹੋਊਗਾ, ਕਿਉਂਕਿ ਉਹ ਬਹੁਤ ਹੀ ਸੇਫ ਆ, ਕੋਈ ਹਨੇਰੀ ਝੱਖੜ ਉਹਨੂੰ ਹਿਲਾਊਗਾ ਨਹੀਂ, ਕੋਈ ਧੁੱਪ ਦਾ ਸੇਕ ਨਹੀਂ ਪਊਗਾ ਤੇ ਉਹ ਛੇਤੀ ਵਧੂਗਾ ਫੁੱਲੂਗਾ। ਜਿੱਥੋਂ ਤੱਕ ਮੈਨੂੰ ਲੱਗਦਾ, ਬਾਹਰਲਾ ਬੂਟਾ ਤਾਂ ਬਹੁਤ ਛੇਤੀ ਡਿੱਗ ਜਾਣਾ, ਵਧਣਾ ਫੁੱਲਣਾ ਤਾਂ ਬਹੁਤ ਦੂਰ ਦੀ ਗੱਲ ਆ।
ਦਾਦਾ ਜੀ ਹੱਸ ਪਏ ਤੇ ਕਹਿਣ ਲੱਗੇ, "ਕੋਈ ਗੱਲ ਨਹੀਂ ਪੁੱਤ, ਤੂੰ 2-3 ਸਾਲਾਂ ਨੂੰ ਫੇਰ ਆਉਣਾ ਹੀ ਆ ਨਾ ਇੱਥੇ, ਫੇਰ ਦੇਖਦੇ ਆਂ।" 2-3 ਸਾਲ ਐਦਾਂ ਹੀ ਬੀਤ ਗਏ, ਪਤਾ ਹੀ ਨਹੀਂ ਚੱਲਿਆ। 2-3 ਸਾਲਾਂ ਬਾਅਦ ਪੋਤਾ ਵਾਪਸ ਆਇਆ। ਦਾਦਾ ਜੀ ਉਹਦੀ ਬਾਂਹ ਫੜ ਕੇ ਉਹਨੂੰ ਕਮਰੇ 'ਚ ਲੈ ਗਏ ਤੇ ਕਹਿਣ ਲੱਗੇ, "ਦੇਖ ਤਾਂ, ਪਛਾਣ, ਇਹ ਕੀ ਹੈ ਤੇ ਕਿਹਨੇ ਲਾਇਆ?" ਉਹ ਬੜਾ ਖੁਸ਼ ਹੋਇਆ, ਕਹਿੰਦਾ, "ਵਾਹ ਦਾਦਾ ਜੀ, ਇਹ ਬੂਟਾ ਤਾਂ ਬਹੁਤ ਹਰਿਆ ਭਰਿਆ ਹੋ ਗਿਆ। ਮੈਂ ਕਿਹਾ ਸੀ ਨਾ ਤੁਹਾਨੂੰ ਕਿ ਇਹ ਬਹੁਤ ਵਧੂਗਾ ਫੁੱਲੂਗਾ, ਦੇਖ ਲਓ ਕਿੰਨਾ ਸੋਹਣਾ ਨਿਕਲਿਆ ਹੈ ਇਹ।" ਦਾਦਾ ਜੀ ਉਹਦੀ ਬਾਂਹ ਫੜ ਕੇ ਉਹਨੂੰ ਬਾਹਰ ਲੈ ਆਏ, ਕਹਿੰਦੇ, "ਇੱਥੇ ਦੇਖ, ਉਹ ਬੂਟਾ ਕਿੱਥੇ ਹੈ?" ਜਦੋਂ ਉਹ ਮੁੰਡੇ ਦੀ ਨਜ਼ਰ ਪਈ ਤੇ ਉਹ ਬੂਟਾ ਛੋਟਾ ਮੋਟਾ ਨਹੀਂ, ਸਗੋਂ ਇੱਕ ਵੱਡਾ ਦਰਖਤ ਬਣ ਗਿਆ, ਜਿਹਨੂੰ ਦੇਖ ਕੇ ਕਿ ਉਹਦੇ ਹੋਸ਼ ਹੀ ਉੱਡ ਗਏ। ਉਹ ਹੈਰਾਨ ਸੀ ਤੇ ਕਹਿਣ ਲੱਗਾ, "ਇਹ ਕਿਵੇਂ ਹੋ ਗਿਆ ਦਾਦਾ ਜੀ? ਇਹ ਤਾਂ ਬਾਹਰ ਸੀ, ਇਹਦੇ ਉੱਤੇ ਤਾਂ ਮੀਂਹ, ਕਣੀ, ਹਨੇਰੀ, ਧੁੱਪ, ਸਾਰੀਆਂ ਚੀਜ਼ਾਂ ਨੇ ਹਮਲਾ ਕੀਤਾ ਹੋਣਾ।" ਦਾਦਾ ਜੀ ਮੁਸਕਰਾਏ ਤੇ ਕਹਿਣ ਲੱਗੇ, "ਜਿਹੜਾ ਬੰਦਾ ਜ਼ਿੰਦਗੀ ਵਿੱਚ ਇਹਨਾਂ ਮੁਸ਼ਕਿਲਾਂ ਦਾ ਸਾਹਮਣਾ ਕਰ ਜਾਂਦਾ ਵਾ, ਉਹੀ ਚੰਗੀ ਤਰ੍ਹਾਂ ਵੱਧਦਾ ਫੁੱਲਦਾ ਵਾ।" ਦਾਦਾ ਜੀ ਨੇ ਕਿਹਾ ਕਿ ਪੁੱਤ, ਇਹਦੀਆਂ ਆਹ ਮਜ਼ਬੂਤ ਤੇ ਵੱਡੀਆਂ ਟਾਹਣੀਆਂ ਦੇਖ ਰਿਹਾ ਨਾ, ਇਹ ਉਸੇ ਚੀਜ਼ ਦਾ ਸਬੂਤ ਹੈ ਕਿ ਇਹਨੇ ਇੰਨੇ ਝੱਖੜ ਝੱਲੇ, ਇਹਦੀਆਂ ਜੜ੍ਹਾਂ ਉਹਨਾਂ ਸਾਰੀਆਂ ਚੀਜ਼ਾਂ ਕਰਕੇ ਹੀ ਮਜ਼ਬੂਤ ਬਣੀਆਂ ਨੇ ਤੇ ਤਾਂ ਹੀ ਇਹ ਇੰਨਾ ਫੈਲ ਗਿਆ ਹੈ। ਜੇਕਰ ਅਸੀਂ ਵੀ ਪਰੇਸ਼ਾਨੀਆਂ ਤੋਂ ਨਾ ਘਬਰਾਈਏ, ਆਪਣੇ ਆਪ ਨੂੰ ਹਰ ਪਰਿਸਥਿਤੀ ਲਈ ਕਾਇਮ ਰੱਖੀਏ, ਧੁੱਪ ਛਾਂ ਦੀ ਪਰਵਾਹ ਕੀਤੇ ਬਗੈਰ, ਤਾਂ ਅਸੀਂ ਜ਼ਰੂਰ ਸਕਸੈਸਫੁਲ ਹੋਵਾਂਗੇ। ਕਿਤੇ ਨਾ ਕਿਤੇ ਇਹ ਗੱਲ ਦਿਲ ਨੂੰ ਲੱਗੀ ਹੈ ਕਿ ਗੱਲ ਤਾਂ ਠੀਕ ਹੈ, ਅਸੀਂ ਆਪਣੇ ਸਰੀਰ ਆਪ ਸੋਹਲ ਬਣਾ ਲਏ। ਉਹ ਵੀ ਤਾਂ ਜ਼ਮਾਨੇ ਸੀ ਨਾ ਜਦੋਂ ਨਾ ਇਨਵਰਟਰ ਹੁੰਦੇ ਸੀ ਤੇ ਨਾ ਹੀ ਜਨਰੇਟਰ ਹੁੰਦੇ ਸੀ। ਗਰਮੀ ਹੋਣੀ, ਗਰਮੀ 'ਚ ਜੇ ਲਾਈਟ ਚਲੀ ਜਾਣੀ ਤੇ ਬਾਹਰ ਦਰਖਤਾਂ ਥੱਲੇ ਹੀ ਮੰਜੀਆਂ ਡਾਹ ਕੇ ਬਹਿ ਜਾਣਾ, ਪੱਖੀ ਝੱਲ ਲੈਣੀ। ਬੇਸ਼ੱਕ ਹੁਣ ਦੇ ਤਾਪਮਾਨ ਤੇ ਪਹਿਲੇ ਦੇ ਤਾਪਮਾਨ 'ਚ ਫਰਕ ਹੈ, ਪਰ ਉਹਦੇ ਲਈ ਵੀ ਅਸੀਂ ਖੁਦ ਹੀ ਜ਼ਿੰਮੇਵਾਰ ਹਾਂ। ਘਰਾਂ ਦੇ ਅੰਦਰ ਏਸੀ ਤਾਂ ਲੱਗ ਗਏ ਜੋ ਘਰਾਂ ਨੂੰ ਠੰਡਾ ਕਰ ਰਹੇ ਨੇ, ਪਰ ਇਹ ਬਾਹਰਲੇ ਪਾਸੇ ਤਾਂ ਗਰਮੈਸ਼ ਹੀ ਛੱਡ ਰਹੇ ਨੇ ਨਾ। ਪੇੜ ਪੌਦੇ ਅਸੀਂ ਲਗਾਉਣਾ ਭੁੱਲ ਗਏ ਹਾਂ ਤੇ ਅਸੀਂ ਸੋਚਦੇ ਹਾਂ ਕਿ ਬਾਹਰ ਇੰਨੀ ਗਰਮੀ ਕਿਉਂ ਆ।
ਇਸ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਇੱਕ ਤਾਂ ਆਪਣੇ ਸਰੀਰ ਨੂੰ ਮਜ਼ਬੂਤ ਬਣਾਉਣਾ ਚਾਹੀਦਾ ਹੈ, ਹਰ ਪਰਿਸਥਿਤੀ ਲਈ ਤਿਆਰ ਰੱਖਣਾ ਚਾਹੀਦਾ ਹੈ, ਤੇ ਦੂਜੇ ਪਾਸੇ ਹੀ ਇਸ ਦਾ ਇੱਕ ਸੁਨੇਹਾ ਇਹ ਵੀ ਹੈ ਕਿ ਸਾਨੂੰ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਆ, ਪੌਦੇ ਲਗਾਓ। ਹਰਿਆਲੀ ਜਿੰਨੀ ਹੋਊਗੀ, ਗਰਮੀ ਓਨੀ ਘਟੂਗੀ। ਤੇ ਇੱਕ ਹੋਰ ਸੁਨੇਹਾ ਦੋਸਤੋ, ਆਪਣੇ ਘਰ ਦੀਆਂ ਛੱਤਾਂ ਉੱਤੇ ਪਾਣੀ ਦੇ ਭਰੇ ਡੋਂਗੇ ਜ਼ਰੂਰ ਰੱਖੋ, ਕਿਉਂਕਿ ਗਰਮੀ ਤਾਂ ਪੰਛੀਆਂ ਲਈ ਵੀ ਓਨੀ ਹੈ, ਪਸ਼ੂਆਂ ਲਈ ਵੀ ਓਨੀ। ਘਰ ਦੇ ਬਾਹਰ ਵੀ ਪਾਣੀ ਦੇ ਡੋਂਗੇ ਭਰ ਕੇ ਰੱਖੋ, ਜੀਅ ਜਨੌਰ ਪਿਆਸਾ ਕੋਈ ਗਰਮੀ ਦਾ ਮਾਰਿਆ ਪਾਣੀ ਪੀ ਸਕੇ। ਤੁਹਾਨੂੰ ਮੇਰੀ ਮਾਂ ਦੀ ਸਿੱਖਿਆ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਹਮੇਸ਼ਾ ਦੀ ਤਰ੍ਹਾਂ ਜਾਂਦੇ ਜਾਂਦੇ ਇੱਕ ਗੱਲ ਹੋਰ ਕਹਾਂਗੀ ਕਿ ਮਾਂ ਦੀਆਂ ਗੱਲਾਂ ਵਿੱਚ ਲੌਜਿਕ ਹੋਵੇ ਨਾ ਹੋਵੇ,